ਅੱਜ ਸਪੈਸ਼ਲ ਸੈਸ਼ਨ ਸੀ ਤੇ ਲੋਕਾਂ ਨੂੰ ਹੋਰ ਵੀ ਬਹੁਤ ਵੱਡੀਆਂ ਉਮੀਦਾਂ ਸੀ, ਕੋਈ ਯੂਨੀਵਰਸਿਟੀ ਜਾਂ ਕੁਝ ਹੋਰ ਮਿਲ ਜਾਂਦਾ, ਪਵਿੱਤਰ ਸ਼ਹਿਰ ਦਾ ਦਰਜਾ ਵੀ ਦਿੱਤਾ ਗਿਆ, ਚਲੋ ਇਹ ਵੀ ਬਹੁਤ ਵੱਡੀ ਗੱਲ ਹੈ। ਲੱਗਦਾ ਨਹੀਂ ਕਿ ਕੁਝ ਹੋਰ ਵੀ ਬੜਾ ਮਿਲਣਾ ਚਾਹੀਦਾ ਸੀ ਅਨੰਦਪੁਰ ਸਾਹਿਬ ਤੱਕ?
ਦੇਖੋ, ਅਹ, ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਅ, ਮਨਾਇਆ ਜਾ ਰਿਹਾ ਹੈ। ਅੱਜ ਪੰਜਾਬ ਦੀ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੋਇਆ ਤੇ ਤੁਹਾਨੂੰ ਪਤਾ ਲੱਗ ਗਿਆ ਕਿ ਤਿੰਨ ਅ, ਸ਼ਹਿਰ ਜਿਹੜੇ ਨੇ, ਅੰਮ੍ਰਿਤਸਰ ਗਲਿਆਰਾ, ਅ, ਤਲਵੰਡੀ ਸਾਬੋ ਤੇ Sri Anandpur Sahib, ਇਹਨਾਂ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਗਿਆ। ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਕਿ ਇਹ ਸਾਡੇ ਬਹੁਤ ਪਾਕ ਪਵਿੱਤਰ ਅ, ਸ਼ਹਿਰ ਨੇ ਔਰ ਇੱਥੇ ਟੋਬੈਕੋ, ਕੋਈ ਹੋਰ ਸਿਗਰਟਸ, ਕੋਈ ਮੀਟ, ਕੋਈ ਅਲਕੋਹਲ ਦੀਆਂ ਸ਼ਾਪਸ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਇਹਨੂੰ ਅੱਜ ਅਧਿਕਾਰਤ ਤੌਰ ਤੇ ਜਿਹੜਾ ਇਹ ਬੰਦ ਕੀਤਾ ਗਿਆ। ਬਹੁਤ ਵੱਡਾ ਔਰ ਬਹੁਤ ਅਹਿਮ ਫੈਸਲਾ ਪੰਜਾਬ ਦੇ ਅ, ਲੋਕਾਂ ਵਾਸਤੇ ਹੈ। ਬਾਕੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਅ, ਸਾਡੇ ਮਾਨਯੋਗ ਮੰਤਰੀ ਨੇ ਇੱਥੋਂ ਦੇ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਉਹਨਾਂ ਨੇ ਉਹਨਾਂ ਕੋਲ ਪ੍ਰਪੋਜ਼ਲ ਆ, ਜਿਸ ਤਰ੍ਹਾਂ ਦੀ ਵੀ ਅ, ਉਹ ਅ, ਮਾਨ ਸਾਹਿਬ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਅ, ਜਿਹੜੀ ਫੰਡਸ ਦੀ ਆ, ਉਹ ਇਹਨਾਂ ਸ਼ਹਿਰਾਂ ਵਾਸਤੇ ਘਾਟ ਨਹੀਂ ਆਉਣ ਦਿੱਤੀ ਜਾਊਗੀ।